ਹਾਂਜੀ, ਪਿੰਡ ਚੜਿੱਕ ਤੋਂ ਪਿੰਡ ਚੜਿੱਕ ਤੋਂ ਬਹੁਤ ਹੀ ਵੱਡੀ ਸੰਗਤ ਦੇ ਨਾਲ ਸੱਠ ਟਰਾਲੀਆਂ ਮਿੱਟੀ ਦੀਆਂ ਭਰ ਕੇ ਤੇ ਬੰਨ੍ਹ ਤੇ ਪਹੁੰਚਾਈਆਂ ਗਈਆਂ, ਤੇ ਬਹੁਤ ਹੀ ਇਹਨਾਂ ਦੀ ਸੰਗਤ ਦੀ ਬਹੁਤ ਬਹੁਤ ਮਿਹਰਬਾਨੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਸੱਚੇ ਪਾਤਸ਼ਾਹ। ਤੇ ਬਹੁਤ ਹੀ ਵਧੀਆ ਇਹਨਾਂ ਨੇ ਉਪਰਾਲਾ ਕੀਤਾ, ਸੱਠ ਟਰਾਲੀਆਂ ਮਿੱਟੀ ਦੀਆਂ ਭਰ ਕੇ ਤੇ ਉੱਤੇ ਬੰਨ੍ਹ ਤੇ ਪਹੁੰਚਾਈਆਂ,
ਹੈਂ, ਦੇ ਦੇਣਾ ਦੇ ਦੇਣਾ ਤੂੰ ਜਾ। ਇਹ ਤਾਂ ਰੋਕੇ ਰੋਕੇ ਆ ਥਾਂ ਇਹਨਾਂ ਦੇ ਯਾਰ, ਸਮਝਿਆ?
ਤੇ ਬਹੁਤ ਵਧੀਆ ਉਪਰਾਲਾ ਇਹ।
ਹਾਂ, ਆਈਓ ਪਾ ਪੂਰੀ ਲਾਇਆ
ਹਾਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੂਗਾ। ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ ਜੀ।
ਭਾਈ ਆ ਜਿਵੇਂ ਦਰਿਆ, ਠੀਕ ਹੈ ਜੀ, ਨਹੀਂ ਤਾਂ ਆਰਮੀ ਵਾਲੇ ਵੀ ਲੱਗੇ ਹੋਏ ਆ ਤੇ ਸੰਗਤ ਦਾ ਤਾਂ ਕੋਈ ਪਤਾ ਹੀ ਨਹੀਂ, ਅਣਗਿਣਤ ਸੰਗਤ ਆ ਤੇ ਮਿੱਟੀਆਂ ਟਰਾਲੀਆਂ ਦਾ ਵੀ ਨਹੀਂ ਪਤਾ ਕਿੰਨੀ ਕੁ ਸੇਵਾ ਲੋਕ ਲੈ ਕੇ ਆ ਰਹੇ।
ਹਾਂ, ਆ ਬੰਨ੍ਹ ਤੇ ਪਹੁੰਚਾਈਆਂ ਟਰਾਲੀਆਂ ਯਾਰ, ਕਿਆ ਬਾਤ ਆ ਯਾਰ। ਹਾਂ, ਇਹ ਪਿੰਡ ਚੜਿੱਕ ਜ਼ਿਲ੍ਹਾ ਮੋਗਾ, ਸੱਠ ਟਰਾਲੀਆਂ ਮਿੱਟੀ ਦੀਆਂ ਬਹੁਤ ਵਧੀਆ ਉਤਸ਼ਾਹ ਦੇ ਨਾਲ ਪਹੁੰਚਾਈਆਂ, ਤੇ ਬਹੁਤ ਵਧੀਆ ਹਿੰਮਤ ਕੀਤੀ ਇਹਨਾਂ ਨੇ ਟਰਾਲੀਆਂ ਪਹੁੰਚਾਉਣ ਦੀ।
ਇੱਧਰ ਜਿਵੇਂ ਖੇਤ ਸੀਗੇ, ਪਾਣੀ ਜਮਾਂ ਇੱਥੇ ਨਾਲ ਲੱਗ ਗਿਆ ਸੀਗਾ। ਹੁਣ ਸੰਗਤ ਦੇ ਸਹਿਯੋਗ ਨਾਲ ਪਾਣੀ ਦਾ ਕਹਿੰਦੇ ਬੰਨ ਲਾਉਂਦੇ ਆ।
ਤੇ ਕਿਆ ਬਾਤ ਹੈ ਯਾਰ।
ਬਾਹਲੀ ਪਾਣੀ ਕਹਿੰਦੇ ਵੱਧ ਰਿਹਾ ਇੱਥੇ, ਕਹਿੰਦੇ ਬਾਹਲੀ ਸਪੀਡ ਆ ਪਾਣੀ ਦੀ ਬਹੁਤ ਜ਼ਿਆਦਾ।
ਓਕੇ, Thanks.